ਜੇ ਧੀ ਬਿਮਾਰ ਹੋਵੇ ਤਾਂ ਦੁੱਖ ਲੱਗਦਾ ਏ, ਜੇ ਨੂੰਹ ਬਿਮਾਰ ਹੋਵੇ ਤਾਂ ਬਹਾਨਾ ਲੱਗਦਾ ਏ। ਤੂਫ਼ਾਨਾਂ ਵਿੱਚ ਗੇੜੇ ਖਾਂਦਾ ਡਿੱਗਿਆ ਆ ਕਿਨਾਰੇ ਤੇ, ਲੋਕਾਂ ਭਾਣੇ ਸੋਰਸ ਬੜੇ ਸੀ ਮੈਨੂੰ ਪਤਾ ਖਾਰੇ ਨੇ। ਢਿੱਲਾ ਪੈਂਦਾ ਉਮੀਦ ਦਾ ਧਾਗਾ, ਆਸਾਂ ਦੇ ਨਾਲ ਕੱਸ ਜਾਂਦੇ। ਯਾਰ ਕਿਤਾਬਾਂ ਵਰਗੇ ਮੇਰੇ, ਗੱਲ ਪਤੇ ਦੀ ਦੱਸ ਜਾਂਦੇ। ਪਹਿਲਾਂ ਪਹਿਲਾਂ ਕੌੜੇ ਲੱਗਦੇ, ਫੇਰ ਦਿਲਾਂ ਵਿੱਚ ਵਸ ਜਾਂਦੇ। ਮਨ ਦਾ ਝੁਕਣਾ ਵੀ ਬਹੁਤ ਜ਼ਰੂਰੀ ਹੈ, ਇਕੱਲਾ ਸਿਰ ਨਿਵਾਉਣ ਨਾਲ ਪਰਮਾਤਮਾ ਨਹੀਂ ਮਿਲਦਾ। ਰੱਖ ਉਸ ਰੱਬ ਤੇ ਭਰੋਸਾ, ਉਸ ਦੇ ਰੰਗ ਨਿਆਰੇ ਨੇ। ਜਦੋਂ ਲਿਆਉਂਦਾ ਦਿਨ ਚੰਗੇ, ਫਿਰ ਪਿੱਛੇ ਭੱਜਦੇ ਸਾਰੇ ਨੇ। ਚੰਗਾ ਲੱਗਦਾ ਏ ਦਿਲ ਨੂੰ ਗਰੂਰ ਤੇਰਾ, ਤੂੰ ਜੋ ਮਿੰਨਤਾਂ ਕਰਵਾਈਆਂ ਅਸੀਂ ਭੁੱਲੀਏ ਕਿਵੇਂ। ਰੱਬ। ਜਦੋਂ ਰੱਬ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਹੈ ਤਾਂ ਤੁਹਾਡੇ ਲਈ ਉਹੀ ਕਰਦਾ ਹੈ ਜਿਹੜਾ ਤੁਹਾਡੇ ਲਈ ਚੰਗਾ ਹੈ ਤੇ ਉਹਨਾਂ ਫਾਲਤੂ ਲੋਕਾਂ ਨੂੰ ਦੂਰ ਕਰ ਦਿੰਦਾ ਹੈ ਜਿਹੜਾ ਤੁਹਾਡੇ ਕਾਬਿਲ ਨਾ ਹੋਵੇ। ਕਿਸੇ ਦਿਨ ਤਾਂ ਰੌਸ਼ਨ ਹੋਵੇਗੀ ਮੇਰੀ ਵੀ ਜ਼ਿੰਦਗੀ, ਹੇ ਵਾਹਿਗੁਰੂ ਇੰਤਜ਼ਾਰ ਮੈਨੂੰ ਸਵੇਰ ਦਾ ਨਹੀਂ ਤੇਰੀ ਰਹਿਮਤ ਦਾ ਹੈ। ਔੜੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ, ਹੱਥ ਦੇ ਰਾਖੇ ਆਪਣੇ, ਕਿਉਂ ਸੱਸ ਪ੍ਰਤੀਪਾਲੇ। ਗਿਆਨ ਮੈਨੂੰ ਵੀ ਵਧੀਆ ਲੱਗਦਾ ਏ, ਪਰ ਪਹਿਲਾਂ ਆਪਣੇ ਤੇ ਅਮਲ ਕੀਤਾ ਹੋਇਆ ਹੋਵੇ ਤਾਂ। ਇੱਜ਼ਤ ਦੇਖੀ ਤਾਂ ਸਿਰਫ਼ ਰੱਬ ਦੇ ਘਰ, ਜਿੱਥੇ ਰੋ ਵੀ ਲਵੋ ਤਾਂ ਦੁਨੀਆ ਤਮਾਸ਼ਾ ਨਹੀਂ ਬਣਾਉਂਦੀ। ਕੁੱਤਾ ਰੋਵੇ ਚੁੱਪ ਕਰਾਉਂਦੀ ਦੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੇਖੀ ਦੁਨੀਆ ਮੈਂ। ਜਿਉਂਦੇ ਜੀ ਨਾ ਜਿਸ ਮਾਂ ਬਾਪ ਨੂੰ ਰੋਟੀ ਦਿੱਤੀ, ਮਰਨੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ। ਲੱਗਣ ਨਾ ਦੇਵੀਂ ਤੱਤੀ ਵਾ ਮਾਲਕਾ, ਬੜੇ ਔਖੇ ਨੇ ਜ਼ਿੰਦਗੀ ਦੇ ਰਾਹ ਮਾਲਕਾ। ਬਹੁਤ ਖੁਸ਼ ਆਂ ਤੇਰੀ ਰਜ਼ਾ ਵਿੱਚ ਵਾਹਿਗੁਰੂ, ਜੋ ਗਵਾ ਲਿਆ ਉਹ ਮੇਰੀ ਕਿਸਮਤ, ਜੋ ਮਿਲ ਗਿਆ ਉਹ ਤੇਰੀ ਰਹਿਮਤ। ਲੋਕਾਂ ਨੇ ਕੁਝ ਦਿੱਤਾ ਤਾਂ ਸੁਣਾਇਆ ਵੀ ਬਹੁਤ, ਹੇ ਵਾਹਿਗੁਰੂ ਇੱਕ ਤੇਰਾ ਹੀ ਦਰ ਹੈ ਜਿੱਥੇ ਕਦੇ ਤਾਅਨਾ ਨਹੀਂ ਮਿਲਿਆ। ਜਦੋਂ ਜਦੋਂ ਮੈਨੂੰ ਲੱਗਾ ਕਿ ਮੈਂ ਤੇਰੇ ਲਈ ਖ਼ਾਸ ਹਾਂ, ਤੇਰੀ ਬੇਰੁਖ਼ੀ ਨੇ ਇਹ ਸਮਝਾ ਦਿੱਤਾ ਕਿ ਮੈਂ ਝੂਠੀ ਆਸ ਵਿੱਚ ਹਾਂ। ਜ਼ਮੀਰਾਂ ਬਦਲ ਦਿੰਦਾ ਏ, ਲਕੀਰਾਂ ਬਦਲ ਦਿੰਦਾ ਏ, ਤੂੰ ਯਕੀਨ ਕਰਕੇ ਦੇਖ ਉਹ ਤਕਦੀਰਾਂ ਬਦਲ ਦਿੰਦਾ ਏ। ਕਿਸੇ ਦੇ ਸਬਰ ਨੂੰ ਇੰਨਾ ਵੀ ਨਾ ਪਰਖੋ ਕਿ ਉਹ ਤੁਹਾਡੇ ਹੀ ਖ਼ਿਲਾਫ਼ ਬੋਲਣ ਲਈ ਮਜਬੂਰ ਹੋ ਜਾਵੇ। ਸੱਚੇ ਬੰਦੇ ਦੀ ਕਮਜ਼ੋਰੀ ਉਹਦੇ ਜਜ਼ਬਾਤ ਹੁੰਦੇ ਨੇ, ਜਿਨ੍ਹਾਂ ਦਾ ਫ਼ਾਇਦਾ ਲੋਕੀਂ ਰੱਜ ਕੇ ਲੈਂਦੇ ਨੇ।
ਦੁਨੀਆਂ ਸੁੱਟਣ ਫਿਰਦੀ ਤੇ ਮਾਲਕ ਡਿੱਗਣ ਨਹੀਂ ਦਿੰਦਾ। ਇਹ ਜੋ ਹਾਲਾਤ ਨੇ ਬਿਨਾਂ ਸ਼ੱਕ ਇੱਕ ਦਿਨ ਸੁਧਰ ਜਾਣਗੇ, ਪਰ ਅਫ਼ਸੋਸ ਕੁਝ ਲੋਕ ਮੇਰੇ ਦਿਲ ਤੋਂ ਉਤਰ ਜਾਣਗੇ। ਜਦੋਂ ਸਹੀ ਸਮਾਂ ਆਵੇਗਾ, ਰੱਬ ਤੈਨੂੰ ਇੰਨਾ ਖੁਸ਼ ਕਰ ਦੇਵੇਗਾ ਕਿ ਜਿਵੇਂ ਤੂੰ ਕਦੇ ਕੋਈ ਦੁੱਖ ਦੇਖਿਆ ਹੀ ਨਾ ਹੋਵੇ। ਘਰ ਵਿੱਚ ਨਾਮ ਜਪਣ ਵਾਲੀ ਇੱਕ ਰੂਹ ਪੈਦਾ ਹੋ ਜਾਵੇ, ਉਸਦੇ ਜਪੇ ਹੋਏ ਨਾਮ ਅਤੇ ਕੀਤੀ ਹੋਈ ਬੰਦਗੀ ਦੇ ਸਦਕਾ ਕਈ ਆਉਣ ਵਾਲੀਆਂ ਕੁੱਲਾਂ ਦਾ ਪਾਰ ਉਤਾਰਾ ਹੋ ਜਾਂਦਾ। ਹੇ ਰੱਬਾ, ਜਨਮ ਅਗਲਾ ਦੇਵੀਂ, ਦੇਵੀਂ ਭਾਵੇਂ ਬਗੈਰ ਸਾਹਾਂ ਦਾ, ਰੋਡ ਹੀ ਬਣਾ ਦੇਵੀਂ ਭਾਵੇਂ, ਬਣਾ ਦੇਵੀਂ ਗੁਰੂ ਘਰ ਦੇ ਰਾਹਾਂ ਦਾ। ਰੱਬਾ, ਸੁੱਖ ਦੇਣਾ ਤਾਂ ਐਨਾ ਦੇਵੀਂ ਕਿ ਹੰਕਾਰ ਨਾ ਆਵੇ ਅਤੇ ਦੁੱਖ ਦੇਣਾ ਤਾਂ ਐਨਾ ਦੇਵੀਂ ਕਿ ਤੇਰੇ ਤੋਂ ਵਿਸ਼ਵਾਸ ਨਾ ਜਾਵੇ। ਸੱਚ ਬੋਲਣ ਦਾ ਸਾਹਸ ਕਰੋ, ਨਤੀਜੇ ਭੁਗਤਣ ਦੀ ਸ਼ਕਤੀ ਰੱਬ ਦੇਵੇਗਾ। ਰੱਬ ਨਾਲ ਇਸ਼ਕ 'ਚ ਇੱਕ ਵਕਤ ਉਹ ਵੀ ਆਉਂਦਾ ਹੈ ਕਿ ਦੁਆ ਤਾਂ ਬਹੁਤ ਦੂਰ ਦੀ ਗੱਲ ਹੈ, ਬੰਦਾ ਸਿਰਫ਼ ਸੋਚਦਾ ਹੈ ਤੇ ਰੱਬ ਨਵਾਜ਼ ਦਿੰਦਾ ਹੈ। ਕਣ ਕਣ ਅੰਦਰ ਬਾਬਾ ਨਾਨਕ, ਹਰ ਦਰ ਅੰਦਰ ਬਾਬਾ ਨਾਨਕ, ਹਵਾਵਾਂ ਅੰਦਰ ਬਾਬਾ ਨਾਨਕ, ਸਾਹਾਂ ਅੰਦਰ ਬਾਬਾ ਨਾਨਕ, ਕਿੱਧਰ ਲੱਭਦਾ ਬਾਬਾ ਨਾਨਕ, ਤੇਰੇ ਮਨ ਦੇ ਅੰਦਰ ਬਾਬਾ ਨਾਨਕ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਜੇ ਮੇਰੇ ਵਿੱਚ ਹਜ਼ਾਰਾਂ ਤੇ ਲੱਖਾਂ ਚਤੁਰਾਈਆਂ ਹੋਵਣ ਤਾਂ ਵੀ ਉਹਨਾਂ ਵਿੱਚੋਂ ਇੱਕ ਵੀ ਚਤੁਰਾਈ ਸਾਥ ਨਹੀਂ ਦਿੰਦੀ। ਰੱਬ ਤੋਂ ਡਰਿਆ ਕਰੋ, ਉਸਦੀ ਮਾਰੀ ਚਪੇੜ ਖੜਕਾ ਨਹੀਂ ਕਰਦੀ, ਪਰ ਖੜਕਾ ਜ਼ਰੂਰ ਦਿੰਦੀ ਹੈ। ਕਿਸੇ ਨੂੰ ਤਕਲੀਫ਼ ਦੇ ਕੇ ਆਪਣੀ ਖੁਸ਼ੀ ਦੀ ਦੁਆ ਨਾ ਕਰੋ, ਅਜਿਹੀਆਂ ਦੁਆਵਾਂ ਕਦੇ ਪ੍ਰਵਾਨ ਨਹੀਂ ਹੁੰਦੀਆਂ। ਅੰਨ੍ਹਿਆਂ ਹਨੇਰਿਆਂ 'ਚ ਬੱਲਬ ਜਗਾਏਗਾ, ਜਦੋਂ ਕੀਤੇ ਸੱਜਣਾ ਵੇ ਕੀਤੇ ਜਤਾਏਗਾ। ਐਨੇ ਪਾਪ ਵੀ ਨਾ ਕਮਾਓ ਕਿ ਵਕਤ ਦੀ ਮਾਰ ਝੱਲੀ ਨਾ ਜਾਵੇ। ਸਾਰੇ ਉਲਝਿਆ ਪਿਆ ਏ ਤਾਨਾ ਬਾਨਾ, ਸਾਨੂੰ ਤੇਰੀ ਲੋੜ ਦਾਤਿਆ। ਜਦੋਂ ਤੌਬਾ ਕੀਤੀ ਗੁਨਾਹਾਂ ਦੀ, ਗੁਨਾਹ ਵੀ ਲੱਗ ਜਾਂਦੇ ਰੋਣ ਸੀ। ਹੈਰਾਨ ਹੋਏ ਬਖਸ਼ੀਸ਼ਾਂ ਦੇਖ ਕੇ, ਐਨਾ ਵੱਡਾ ਬਖਸ਼ਣਹਾਰ ਕੌਣ ਸੀ। ਨਾ ਗਿਣ ਕੇ ਦਿੰਦਾ, ਨਾ ਤੋਲ ਕੇ ਦਿੰਦਾ, ਮੇਰਾ ਸਤਿਗੁਰ ਜਦ ਵੀ ਦਿੰਦਾ ਦਿਲ ਖੋਲ੍ਹ ਕੇ ਦਿੰਦਾ। ਮੇਰੇ ਕਰਮ ਹੀ ਮੇਰੇ ਨਾਲ ਜਾਣਗੇ, ਜਿਨ੍ਹਾਂ ਨੂੰ ਮੈਂ ਆਪਣਾ ਸਮਝਦਾ ਹਾਂ ਉਹ ਸਿਵੇ ਤੋਂ ਪਿੱਛੇ ਮੁੜ ਜਾਣਗੇ। ਬਾਹਰੋਂ ਸੁੰਨ ਸਰਾਂ ਦਿਸਦੀ ਪਰ ਅੰਦਰ ਚੱਲਦਾ ਘੋਲ ਕੋਈ, ਮੇਰੇ ਉੱਤੇ ਮੇਰਿਆ ਸਾਈਆਂ ਬੂੰਦ ਇਸ਼ਕ ਦੀ ਡੋਲ੍ਹ ਕੋਈ। ਜਦ ਉਹ ਪਾਰ ਲੰਘਾਵੇ ਬੇੜਾ, ਫਿਰ ਡੋਬਣ ਵਾਲਾ ਕਿਹੜਾ। ਮੈਂ ਖ਼ੁਦਾ ਮੇਰੀ ਰੂਹ ਕੀ ਤਲਬ ਹੋ ਤੁਮ, ਫਿਰ ਕੈਸੇ ਕਹਿ ਦੂੰ ਕਿ ਅਲੱਗ ਹੋ ਤੁਮ। ਫਰੀਦਾ ਪਾਣੀ ਦਾ ਬੁਲਬੁਲਾ, ਇਹ ਤੇਰੀ ਔਕਾਤ, ਜਿਸ ਘਰ ਮੌਜਾਂ ਮਾਣੀਆਂ, ਇੱਕ ਦਾ ਰਖਤ ਰਾਤ। ਭਰੋਸਾ ਕਿਸਮਤ ਤੇ ਨਹੀਂ, ਵਾਹਿਗੁਰੂ ਤੇ ਰੱਬ ਵਾਹਿਗੁਰੂ ਜੀ, ਉਹ ਚਾਹੇ ਤਾਂ ਕਿਸਮਤ ਬਦਲ ਵੀ ਸਕਦਾ ਹੈ।
ਜੋ ਪਰਮਾਤਮਾ ਤੇ ਸੱਚੇ ਦਿਲੋਂ ਭਰੋਸਾ ਕਰਦਾ ਹੈ, ਪਰਮਾਤਮਾ ਉਸ ਦੀ ਬੇੜੀ ਕਦੇ ਡੁੱਬਣ ਨਹੀਂ ਦਿੰਦਾ। ਹਰ ਚੀਜ਼ ਦਾ ਵਕਤ ਤੈਅ ਹੈ, ਹਰ ਜਗ੍ਹਾ ਤੈਅ ਹੈ। ਤੁਸੀਂ ਕਿਤੇ ਪਹੁੰਚਦੇ ਨਹੀਂ ਪਹੁੰਚਦੇ ਜਾਂਦੇ ਓ, ਖੇਡ ਨੂੰ ਨਹੀਂ ਰਿਹਾ, ਖੇਡ ਉਹ ਰਿਹਾ ਹੈ। ਫਿਕਰ ਕਰੇ ਦੇ ਬਾਵਰੇ ਤੇ ਜ਼ਿਕਰ ਕਰੇ ਦੇ ਸਾਧ, ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ। ਪਹਿਲਾਂ ਹੁੰਦਾ ਸੀ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਅੱਜ ਕੱਲ੍ਹ ਹੁੰਦਾ ਹੈ ਸੁੱਖ ਵੇਲੇ ਮਠਿਆਈਆਂ, ਦੁੱਖ ਵੇਲੇ ਦੁਹਾਈਆਂ ਤੇ ਹਰ ਵੇਲੇ ਦਵਾਈਆਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਵਾਹਿਗੁਰੂ। ਜਦੋਂ ਕੋਈ ਰਸਤਾ ਨਾ ਮਿਲੇ ਤਾਂ ਸਾਰਾ ਕੁਝ ਰੱਬ ਤੇ ਛੱਡ ਕੇ ਸਬਰ ਕਰਨਾ ਚਾਹੀਦਾ ਹੈ। ਮਨ 'ਚ ਮੈਲ ਤੇ ਮੂੰਹ ਤੋਂ ਹਰਿ ਹਰਿ ਜਾਪਿਆ, ਵੇ ਇਨਸਾਨਾ ਤੂੰ ਦਿਖਾਵੇ ਲਈ ਤਾਂ ਰੱਬ ਨੂੰ ਵੀ ਨਹੀਂ ਛੱਡਿਆ। ਪਰਮਾਤਮਾ ਇਨਸਾਨ ਨੂੰ ਕੁਝ ਸਿਖਾਉਣ ਲਈ ਮੁਸ਼ਕਲ ਰਾਹਾਂ 'ਚ ਪਾਉਂਦਾ ਹੈ। ਉਹ ਸਿੱਖ ਜਾਂਦੇ, ਉਹ ਤਰ ਜਾਂਦੇ, ਉਹ ਹਿੰਮਤ ਹਾਰਦੇ, ਉਹ ਹਾਰ ਜਾਂਦੇ। ਵਾਰੋ ਵਾਰੀ ਤੁਰ ਗਏ ਇੱਥੋਂ, ਕੀ ਰਾਜਾ ਕੀ ਰਾਣਾ, ਲੰਬੀ ਚੌੜੀ ਦੌੜ ਕੀ ਬਹੁਤੀ, ਨਾ ਮੈਂ ਬਹੁਤ ਸਿਆਣਾ। ਨਾ ਕੋਈ ਅਪਰੋਚ ਹੈ ਮੇਰੀ, ਨਾ ਮੈਂ ਮੌਜਾਂ ਮਾਣਾਂ, ਬਸ ਇੱਕ ਗੁਰੂ ਗ੍ਰੰਥ ਸਾਹਿਬ ਹੀ ਗੁਰੂ ਨੇ ਮੇਰੇ, ਕਦੇ ਕਿਸੇ ਸਾਧ ਦੇ ਡੇਰੇ ਤੇ ਨਹੀਂ ਜਾਣਾ। ਬਸ ਇੱਕ ਅਰਦਾਸ ਹੈ ਰੱਬਾ ਮੇਰੀ, ਕਦੀ ਦਿਲ ਨਾ ਕਿਸੇ ਦਾ ਦੁਖਾਵਾਂ, ਕੀ ਪਤਾ ਮੈਂ ਕਦ ਦੁਨੀਆ ਤੋਂ ਤੁਰ ਜਾਣਾ। ਵਾਹਿਗੁਰੂ। ਦੁੱਖ ਸਜ਼ਾ ਨਹੀਂ, ਪਰਮਾਤਮਾ ਦੇ ਨੇੜੇ ਹੋਣ ਦੀ ਕੀਮਤ ਹੈ। ਹਰ ਪਲ ਸਾਥ ਰਹੀਂ ਤੂੰ ਮੇਰੇ, ਨਾ ਕੱਲਿਆਂ ਕਦੇ ਛੱਡ ਜਾਈਂ ਰੱਬਾ, ਤੇਰੇ ਬਿਨਾਂ ਨਾ ਇੱਥੇ ਮੇਰਾ ਕੋਈ, ਮੇਰੇ ਅੰਗ ਸੰਗ ਰਹੀਂ ਸਹਾਈ ਰੱਬਾ। ਜਿਹੜਾ ਤੇਰੇ ਸੁੱਤੇ ਪਏ ਦੇ ਸਾਹ ਚਲਾਈ ਰੱਖਦਾ, ਉਹ ਤੇਰੇ ਕੰਮ ਧੰਦੇ ਕਿਉਂ ਨਾ ਚਲਾਊ ਪਲ। ਬਸ ਗੱਲ ਸਿਰਫ਼ ਆਸ ਤੇ ਵਿਸ਼ਵਾਸ ਦੀ ਹੈ। ਹੋ ਸਕਦਾ ਹੈ ਰੱਬ ਨੇ ਤੈਨੂੰ ਹਰ ਪਾਸਿਓਂ ਇਕੱਲਾ ਛੱਡ ਕੇ ਆਪਣੇ ਨਾਲ ਦੋਸਤੀ ਕਰਨ ਦਾ ਮੌਕਾ ਦਿੱਤਾ ਹੋਵੇ। ਕਦੇ ਨਾ ਬਣਾਂ ਮੈਂ ਕਿਸੇ ਦੀ ਅੱਖ ਦਾ ਹੰਝੂ, ਰੱਬਾ ਇੰਨੀ ਕੁ ਦਾਤ ਬਖਸ਼ੀਂ, ਬਣ ਜਾਵਾਂ ਕਿਸੇ ਰੋਂਦੇ ਦੀ ਮੁਸਕਾਨ, ਬਸ ਇੰਨੀ ਕੁ ਔਕਾਤ ਬਖਸ਼ੀਂ। ਕੰਧ ਦੇ ਅੰਦਰ ਗੂੰਜ ਰਹੇ ਜੈਕਾਰੇ ਦੱਸਦੇ ਸੀ, ਨਿੱਕੇ ਨਿੱਕੇ ਬਾਲ ਵੀ ਕਿੱਡਾ ਰੁਤਬਾ ਰੱਖਦੇ ਸੀ। ਵਾਹਿਗੁਰੂ ਜੀ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੁੱਖ ਤਾਂ ਉਹਨਾਂ ਨੂੰ ਵੀ ਮਿਲੇਗਾ। ਜੇਕਰ ਤੁਸੀਂ ਕਿਸਮਤ ਵਾਲੇ ਹੋ ਤਾਂ ਰੱਬ ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਦੇਵੇਗਾ। ਮੈਂ ਕਲਮ ਨੂੰ ਆਖਿਆ, ਦੇਖੀਂ ਕਿਤੇ ਸੱਚ ਨਾ ਲਿਖ ਦੀਂ, ਨਹੀਂ ਤਾਂ ਸਿਰ ਕਲਮ ਹੋਜੂ। ਅੱਗੋਂ ਕਲਮ ਹੱਸ ਕੇ ਬੋਲੀ, ਕਮਲਿਆ, ਸਿਰ ਕਲਮਾਂ ਕਰਾ ਕੇ ਹੀ ਤਾਂ ਕਲਮ ਬਣੀ ਆਂ।
ਦੋ ਅੱਖਰਾਂ ਦਾ ਬਣਿਆ ਬੰਦਾ, ਦੋ ਅੱਖਰਾਂ ਦੀ ਜਾਨ। ਦੋ ਅੱਖਰਾਂ ਦਾ ਦਿਲ ਚੱਲਦਾ, ਕਰ ਦੋ ਅੱਖਰਾਂ ਦਾ ਮਾਣ। ਦੋ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਨ। ਦੋ ਅੱਖਰਾਂ ਦਾ ਅੱਲਾ ਬਣਿਆ, ਬਣਿਆ ਦੋ ਅੱਖਰਾਂ ਦਾ ਰਾਮ। ਦੋ ਅੱਖਰਾਂ ਦਾ ਸਿਵਾ ਬਾਲਤਾ, ਦੋ ਅੱਖਰਾਂ ਦੀ ਤੀਲੀ ਲਾ ਕੇ। ਦੋ ਅੱਖਰਾਂ ਦਾ ਅੰਗ ਨਿਸਾਰਤਾ, ਰੱਖਤਾ ਦੇ ਦੋ ਅੱਖਰਾਂ ਦੀ ਰਾਖ ਬਣਾ ਕੇ। ਦੋ ਅੱਖਰਾਂ ਦੇ ਰਾਜੇ ਤੁਰ ਗਏ, ਦੋ ਅੱਖਰਾਂ ਦਾ ਧਨ ਛੱਡ ਜਾਣਾ, ਛੱਡ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ, ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ। ਚਿੰਤਾ ਸਮੇਂ ਹਰ ਦੁੱਖ ਸੁੱਖ ਵਿੱਚ ਇੱਧਰ ਉੱਧਰ ਜਾਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਭਰੋਸਾ ਰੱਖ ਕੇ ਗੁਰਬਾਣੀ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਬਾਬਾ ਨੰਦ ਸਿੰਘ। ਕੱਚਾ ਘਰ ਦੇਖ ਕੇ ਕਦੇ ਕਿਸੇ ਨਾਲੋਂ ਰਿਸ਼ਤਾ ਨਾ ਤੋੜੇ, ਕਿਉਂਕਿ ਮਿੱਟੀ ਦੀ ਪਕੜ ਮਜ਼ਬੂਤ ਹੁੰਦੀ ਹੈ ਅਤੇ ਸੰਗਮਰਮਰ ਤੋਂ ਪੈਰ ਤਿਲਕ ਹੀ ਅਕਸਰ ਪੈਰ ਤਿਲਕ ਹੀ ਜਾਂਦਾ ਹੈ। ਜ਼ਿੰਦਗੀ ਕਿੰਨੀ ਵੀ ਖੂਬਸੂਰਤ ਹੋਵੇ, ਪਰ ਆਪਣਿਆਂ ਬਿਨਾਂ ਕਦੇ ਚੰਗੀ ਨਹੀਂ ਲੱਗਦੀ। ਕਫਨ ਵੀ ਕੀ ਚੀਜ਼ ਹੈ, ਜਿਸ ਨੇ ਬਣਾਇਆ ਉਹਨੇ ਵੇਚ ਦਿੱਤਾ ਤੇ ਜਿਸ ਨੇ ਖਰੀਦਿਆ ਉਹ ਵਰਤਿਆ ਹੀ ਨਹੀਂ ਤੇ ਜਿਸ ਨੇ ਵਰਤਿਆ ਉਸ ਨੂੰ ਪਤਾ ਹੀ ਨਹੀਂ। ਅਮੀਰ ਤੋਂ ਅਮੀਰ ਬੰਦਾ ਵੀ ਇੱਕ ਦਿਨ ਇੰਨਾ ਗਰੀਬ ਹੋ ਜਾਂਦਾ ਹੈ ਕਿ ਉਸ ਕੋਲ ਪੈਸਿਆਂ ਤੋਂ ਇਲਾਵਾ ਹੋਰ ਕੁਝ ਬਾਕੀ ਨਹੀਂ ਬਚਦਾ। ਸੁਖੀ ਰਹਿਣ ਦੇ ਤਰੀਕੇ: ਇੱਜ਼ਤ ਕਰੋ, ਇੱਜ਼ਤ ਪਾਓ। ਪਹਿਲਾਂ ਸੋਚੋ, ਫਿਰ ਬੋਲੋ। ਆਪਣੀ ਗਲਤੀ ਮੰਨਣਾ ਸਿੱਖੋ। ਸਲਾਹ ਸਭ ਨਾਲ, ਪਰ ਫੈਸਲਾ ਆਪ ਲਵੋ। ਆਪਣਾ ਕੰਮ ਸਦਾ ਮਿਹਨਤ ਨਾਲ ਕਰੋ। ਬਿਨਾਂ ਜ਼ਰੂਰਤ ਖਰੀਦਦਾਰੀ ਨਾ ਕਰੋ। ਬਿਨਾਂ ਕਾਰਨ ਦੂਜਿਆਂ ਦੇ ਝਗੜੇ 'ਚ ਨਾ ਪਵੋ। ਹਰ ਹਾਲ ਵਿੱਚ ਸੰਤੁਸ਼ਟ ਰਹੋ। ਰੋਜ਼ਾਨਾ ਪਰਮਾਤਮਾ ਦਾ ਸਿਮਰਨ ਕਰੋ।